ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਮੌਸਮ ਹੈ ਜਿਹੜਾ ਖਰਾਬ ਚੱਲ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਤੇਜ਼ ਬਾਰਿਸ਼ ਵੀ ਹੋਈ ਹੈ, ਸਬਜ਼ੀਆਂ ਦਾ ਵੀ ਕਾਫੀ ਨੁਕਸਾਨ ਹੋਇਆ ਗੜੇਮਾਰੀ ਦੇ ਨਾਲ, ਕਣਕਾਂ ਦਾ ਵੀ ਕਾਫੀ ਨੁਕਸਾਨ ਹੋਇਆ ਗੜੇਮਾਰੀ ਦੇ ਨਾਲ। ਕਿਉਂਕਿ ਹਾੜੀ ਦੇ ਵਿੱਚ ਜਿਹੜੇ ਸਾਲਾਂ 'ਤੇ ਬਾਰਿਸ਼ਾਂ ਹੁੰਦੀਆਂ ਨੇ, ਉਸ ਸਾਲਾਂ 'ਚ ਕੰਮ ਜਿਹੜਾ ਲੇਟ ਚਲਿਆ ਜਾਂਦਾ। ਹਲੇ ਵਿੱਚ ਕਿਸਾਨ ਭਰਾਵਾਂ ਦੀਆਂ ਕਣਕਾਂ ਵੱਢਣ ਵਾਲੀਆਂ ਵੀ ਪਈਆਂ ਨੇ, ਵਿੱਚ ਕਿਸਾਨਾਂ ਦੀਆਂ ਤੂੜੀਆਂ ਵੀ ਕਰਨ ਵਾਲੀਆਂ ਪਈਆਂ ਨੇ। ਹਲੇ 90 ਤੋਂ 95% ਕਣਕ ਹਲੇ ਮੰਡੀਆਂ ਦੇ ਵਿੱਚ ਪਈ ਹੈ। ਵਿੱਚ ਕਿਸਾਨ ਭਰਾ ਦਾ ਘਰਾਂ ਦੇ ਵਿੱਚ ਵੀ ਕਣਕ ਡੇਗੀ ਬੈਠੇ ਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਵੀ ਆਪੋ ਆਪਣੇ ਏਰੀਏ ਦੇ ਵਿੱਚ ਮੌਸਮ ਦਾ ਕੀ ਹਾਲ ਚਾਲ ਹੈ, ਵਾਢੀ ਤੁਹਾਡੇ ਕਿੰਨੇ ਕੁ ਪਰਸੈਂਟ ਜਿਹੜੀ ਹੋ ਚੁੱਕੀ ਹੈ। ਮੈਂ ਮਾਨਸਾ ਡਿਸਟ੍ਰਿਕਟ ਦੀ ਗੱਲ ਕਰਾਂ, ਮਾਨਸਾ ਬਠਿੰਡੇ ਦੀ, ਮੈਂ ਮਾਨਸਾ ਜ਼ਿਲ੍ਹੇ ਤੋਂ ਅੱਜ ਜਿਹੜੀ ਆਪਦੀ ਅਪਡੇਟ ਬੁਢਲਾਡਾ ਮੰਡੀ ਤੋਂ ਦੇ ਰਿਹਾ ਗਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਸੁਬਾਹ 5-6 ਵਜੇ ਤੋਂ ਲੈ ਕੇ ਹੁਣ 7:28 ਹੋ ਚੁੱਕੇ ਨੇ। ਹੁਣ ਤੱਕ ਦਾ ਮੌਸਮ ਹੈ ਜਿਹੜਾ ਕਾਫੀ ਖਰਾਬ ਹੈ। ਸਵੇਰੇ ਦੋ ਤਿੰਨ ਵਾਰੀ ਬਾਰਿਸ਼ ਵੀ ਹਲਕੀ ਫੁਲਕੀ ਹੋ ਚੁੱਕੀ ਹੈ। ਹੁਣ ਵੀ ਜਿਹੜੇ ਬੱਦਲ ਛਾਏ ਹੋਏ ਆ, ਕਿਉਂਕਿ ਜਿਨ੍ਹਾਂ ਨੇ ਅੱਜ ਕਣਕ ਵੱਢਣੀ ਦੋਨਾਂ ਦਾ ਵੀ ਕੰਮ ਰੁਕਿਆ ਪਿਆ। ਤੂੜੀ ਦਾ ਕੰਮ ਤਾਂ ਚਾਰ ਕਣੀਆਂ ਦੇ ਨਾਲ ਹੀ ਜਿਹੜਾ ਰੁਕ ਜਾਂਦਾ ਹੈ। ਪਰਮਾਤਮਾ ਅੱਗੇ ਅਰਦਾਸ ਇਹੀ ਕਰੋ ਵੀ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਣੋਂ ਬਚ ਜੇ, ਕਿਉਂਕਿ ਜਿਹੜੀਆਂ ਤੂੜੀਆਂ ਖੇਤਾਂ ਦੇ ਵਿੱਚ ਪਈਆਂ ਨੇ ਉਹਨਾਂ ਦੇ ਵੀ ਨੁਕਸਾਨ ਹੈ, ਕਣਕ ਵੱਢਣ ਵਾਲੇ ਪਈ ਹੈ ਉਹਦਾ ਵੀ ਨੁਕਸਾਨ ਹੈ, ਜਿਹੜੀ ਕਣਕ ਮੰਡੀ ਦੇ ਵਿੱਚ ਪਈ ਹੈ ਉਹਦਾ ਵੀ ਨੁਕਸਾਨ ਹੈ। ਕਿਉਂਕਿ ਜ਼ਿਆਦਾਤਰ ਪਿੰਡਾਂ ਵਾਲੀਆਂ ਮੰਡੀਆਂ ਥੋੜ੍ਹੀਆਂ ਘਣੀਆਂ ਵਿੱਚ ਕੱਚੀਆਂ ਨੇ। ਵਿੱਚ ਕਿਸਾਨ ਭਰਾਵਾਂ ਨੇ ਤੰਗੀ ਦੇ ਮਾਰਿਆਂ ਨੇ ਕੱਚੇ ਥਾਂ ਦੇ ਵਿੱਚ ਤਰਪਾਲਾਂ ਵਿਛਾ ਕੇ ਜਿਹੜੀ ਉਹਦੇ ਉੱਪਰ ਕਣਕ ਲਾਈ ਹੈ, ਉਹਦਾ ਵੀ ਨੁਕਸਾਨ ਹੈ। ਕਿਉਂਕਿ ਜਿਵੇਂ ਹੁਣ ਇਹ ਦੋ ਤਿੰਨ ਦਿਨ ਬਾਰਿਸ਼ਾਂ ਪੈਂਦੀਆਂ ਗਈਆਂ, ਮੌਕਚਰ ਵੀ ਜਿਹੜਾ ਵੱਧਦਾ ਜਾਣਾ। ਸਰਕਾਰ 12 12.5 ਮੌਕਚਰ ਵਾਲੀ ਕਣਕ ਲੈ ਰਹੀ ਹੈ, ਇੰਨਾ ਮੌਕਚਰ ਹੁਣ ਕਿਸੇ ਦਾ ਦੇਖੋ ਆਉਂਦਾ ਨਹੀਂ। ਕਿਉਂਕਿ ਜਦੋਂ ਮੌਸਮ ਦੀ ਖਰਾਬੀ ਆਉਣ ਲੱਗ ਜਾਂਦੀ ਹੈ, ਕਿਸਾਨ ਜਿਹੜੇ ਡਰਨ ਲੱਗ ਜਾਂਦੇ ਆ, ਫਿਰ ਕਿਸਾਨ ਨੂੰ ਕਣਕ ਤਾਂ ਦੇਖ ਕੱਟਣੀ ਹੀ ਪੈਂਦੀ ਹੈ, ਅੱਜ ਕੱਟ ਲਏ ਕੱਲ੍ਹ ਨੂੰ ਕੱਟ ਲਏ, ਕਿਉਂਕਿ ਆਪਾਂ ਰੱਖ ਇਹਨੂੰ ਸਕਦੇ ਨਹੀਂ। ਕਿਉਂਕਿ ਇੱਕ ਆਸਮਾਨ ਦੇ ਥੱਲੇ ਇੱਕ ਸਿਉਣਾ ਦਿਨ ਰਾਤ ਪਿਆ ਰਹਿੰਦਾ। ਜ਼ਿਮੀਂਦਾਰ ਦਾ ਦਿਲ ਹੈ ਜਿਹੜਾ ਦਿਨ ਰਾਤ ਡੋਲਦਾ ਵੀ ਕਦੇ ਹੁਣ ਨਾ ਕੋਈ ਬਾਰਿਸ਼ ਜ਼ਿਆਦਾ ਆ ਜੇ ਜਾਂ ਕੋਈ ਅਣਹੋਣੀ ਨਾ ਹੋ ਜੇ। ਕਿਉਂਕਿ ਹੁਣ ਜਦੋਂ ਲਾਈਟ ਵਗੈਰਾ ਆ ਜਾਂਦੀ ਹੈ, ਸਪਾਰਕ ਵਗੈਰਾ ਤਾਰਾਂ ਕਿਤੇ ਮਾਰ ਜਾਂਦੀਆਂ ਨੇ। ਜਿਵੇਂ ਇੱਧਰ ਗੱਲ ਕਰੀਏ ਬਰੇਟਾ ਸਾਈਡ ਦੀ, ਭਾਵਾ ਅਤੇ ਚੱਕ ਵਾਲੀ ਸ਼ੇਰ ਦੇ ਵਿੱਚ ਕਾਫੀ ਨੁਕਸਾਨ ਹੋਇਆ, ਕਿਉਂਕਿ ਅੱਗ ਦੇ ਨਾਲ ਨੁਕਸਾਨ ਹੁੰਦਾ ਹੀ ਹੁੰਦਾ, ਚਾਹੇ ਕੋਈ ਸਿਗਰਟ ਬੱਤੀ ਵਾਲਾ ਜਿਹੜਾ ਮੰਨ ਕੇ ਚੱਲ ਅੱਗ ਲਾ ਜੇ, ਚਾਹੇ ਕੋਈ ਬਿਜਲੀ ਦੇ ਸਪਾਰਕ ਤੋਂ ਅੱਗ ਵਗੈਰਾ ਲੱਗ ਜੇ। ਕਿਉਂਕਿ ਨੁਕਸਾਨ ਇਹਨਾਂ ਦਿਨਾਂ ਦੇ ਵਿੱਚ ਹਰ ਸਾਲ ਮਾੜਾ ਮੋਟਾ ਹੁੰਦੀ, ਕਿਉਂਕਿ ਅੱਗ ਦੀਆਂ ਦੁਰਘਟਨਾਵਾਂ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਇਸ ਸਾਲ ਮੌਸਮ ਕਾਫੀ ਖਰਾਬ ਹੈ, ਇਹ ਤੋਂ ਕਿਸਾਨ ਕਾਫੀ ਡਰੇ ਹੋਏ ਆ। ਮੰਡੀਆਂ ਦੇ ਵਿੱਚ ਜਦੋਂ ਚਾਰ ਕਣੀਆਂ ਆ ਜਾਂਦੀਆਂ ਨੇ, ਫਿਰ ਆਪਾਂ ਨੂੰ ਮੰਡੀਆਂ ਦੇ ਵੱਲ ਵੀ ਜਿਹੜੀਆਂ ਤਰਪਾਲਾਂ ਲੈ ਕੇ ਉੱਡਣਾ ਪੈਂਦਾ, ਕਿਉਂਕਿ ਉੱਡਣਾ ਤਾਂ ਪੈਂਦਾ ਹੀ ਹੈ ਆਪਾਂ ਨੂੰ। ਫਸਲ ਉੱਥੇ ਵੀ ਡਰ ਹੁੰਦਾ ਯਾਰ ਵੀ ਮੀਂਹ ਕਣੀ ਦੇ ਨਾਲ ਫਸਲ ਭਿੱਜ ਨਾ ਜਾਵੇ। ਜਿੰਨਾ ਕੁ ਵੀ ਹੁੰਦਾ ਆਪਾਂ ਕਰਦੇ ਹਾਂ, ਪਰ ਰੱਬ ਅੱਗੇ ਜ਼ੋਰ ਕਿਸੇ ਦਾ ਨਹੀਂ ਚੱਲਦਾ, ਰੱਬ ਦੇ ਅੱਗੇ ਇੱਕ ਅਰਦਾਸ ਚੱਲਦੀ ਹੈ। ਰੱਬ ਦੇ ਅੱਗੇ ਅਰਦਾਸ ਹੀ ਕਰੋ ਵੀ ਹੁਣ 5-7 ਦਿਨ ਜਿਹੜਾ ਕੰਮ ਕਰਨ ਲਈ ਦੇ ਦੇ, ਕਿਉਂਕਿ ਪਹਿਲਾਂ ਹੀ ਕਾਫੀ ਲੇਟ ਕੰਮ ਹੋ ਚੁੱਕਿਆ। ਮੂੰਗੀਆਂ ਅਤੇ ਮੱਕੀਆਂ ਦੀਆਂ ਫਸਲਾਂ ਇਸ ਸਾਲ ਲੇਟ ਹੋ ਗਈਆਂ। ਮੱਕੀ ਘੱਟ ਲੱਗ ਰਹੀ ਸੀ, ਮੂੰਗੀ ਜ਼ਿਆਦਾ ਲੱਗ ਰਹੀ ਸੀ। ਮੈਨੂੰ ਲੱਗਦਾ ਵੀ ਅੱਧ ਤੋਂ ਵੱਧ ਕਿਸਾਨਾਂ ਦੀਆਂ ਮੂੰਗੀਆਂ ਜਿਹੜੀਆਂ ਫੇਲ ਹੋਣਗੀਆਂ, ਕਿਉਂਕਿ ਮੂੰਗੀ ਦਾ ਟਾਈਮ ਟੱਪਦਾ ਜਾ ਰਿਹਾ। ਜਿਹੜੇ ਏਰੀਏ ਦੇ ਵਿੱਚ ਚੰਗਾ ਏਰੀਏ ਦੇ ਵਿੱਚ ਹੈਗਾ ਸੀਗਾ, ਉੱਥੇ ਮੂੰਗੀਆਂ ਹਰੀਆਂ ਵੀ ਹੋ ਗਈਆਂ। ਆਲੂ ਵਾਲੇ ਏਰੀਏ ਦੇ ਵਿੱਚ ਮੂੰਗੀ ਕਾਮਯਾਬ ਰਹੂਗੀ ਜਾਂ ਅਗੇਤੀਆਂ ਮੂੰਗੀਆਂ ਬੀਜੀਆਂ ਕਾਮਯਾਬ ਰਹਿਣਗੀਆਂ। ਇਸ ਤੋਂ ਬਾਅਦ ਵੀ ਮੌਸਮ ਖਰਾਬ ਹੁੰਦਾ ਜਾਣਾ, ਤਾਂ ਅਗਲੀ ਫਸਲ ਜਿਹੜੀ ਆਪਣੀ ਲੇਟ ਹੀ ਹੁੰਦੀ ਜਾਣੀ ਹੈ। ਹੁਣ ਕਿਸਾਨਾਂ ਦਾ ਇਹੀ ਹੈ ਵੀ ਜਿਹੜੀ ਫਸਲ ਹੈਗੀ ਹੈ, ਆਪਾਂ ਇਸ ਫਸਲ ਨੂੰ ਸਾਂਭ ਲਈਏ। ਇਸ ਫਸਲ ਨੂੰ ਸਾਂਭਣ ਦਾ ਜਿਹੜਾ ਪਰਮਾਤਮਾ ਸਾਨੂੰ ਮੌਕਾ ਇੱਕ ਜ਼ਰੂਰ ਦੇ ਦੇ। ਆਪੋ ਆਪਣਾ ਏਰੀਆ ਅਤੇ ਜ਼ਿਲ੍ਹਾ ਅਤੇ ਦੱਸਿਓ ਵੀ ਹਾੜੀ ਦਾ ਕੰਮ ਕਿੰਨੇ ਕੁ ਪਰਸੈਂਟ ਤੁਹਾਡੇ ਬਾਕੀ ਹੈ ਅਤੇ ਕਿੰਨੇ ਕੁ ਪਰਸੈਂਟ ਜਿਹੜੀ ਤੁਹਾਡੇ ਅੱਜ ਬਾਰਿਸ਼ ਹੋਈ ਹੈ, ਪਹਿਲਾਂ ਕਿੰਨੀ ਕੁ ਬਾਰਿਸ਼ ਹੋਈ ਹੈ, ਕਿਉਂਕਿ ਪਿਛਲਾ 5-6 ਦਿਨ ਤੋਂ ਲੈ ਕੇ 24-25 ਤਰੀਕ ਤੱਕ ਦਾ ਮੌਸਮ ਜਿਹੜਾ ਹਰ ਰੋਜ਼ ਖਰਾਬ ਹੀ ਦੱਸਿਆ ਜਾ ਰਿਹਾ। ਕਿਤੇ ਵੱਧ ਬਾਰਿਸ਼ ਹੋਣੀ ਹੈ, ਕਿਤੇ ਬਾਰਿਸ਼ ਘੱਟ ਹੋਣੀ ਹੈ। ਬਾਰਿਸ਼ ਲਗਭਗ ਕਹਿੰਦੇ ਵੀ ਹੋਣੀ ਹੋਣੀ ਹੈ। ਹੁਣ ਸਾਡੇ ਇਸ ਟਾਈਮ ਜਿਹੜੀ ਬਾਰਿਸ਼ ਚੱਲ ਹੀ ਰਹੀ ਸੀ, ਕਿਉਂਕਿ 7 ਵਜੇ ਕਾ ਬਾਰਿਸ਼ ਸੀ ਜਿਹੜੀ ਕਿਣਮਿਣ ਹਲਕੀ ਫੁਲਕੀ ਹੋਣ ਲੱਗ ਗਈ। ਉਸ ਤੋਂ ਬਾਅਦ ਮਾੜਾ ਮੋਟਾ ਜਿਹੜਾ ਬਾਰਿਸ਼ ਦੁਬਾਰੇ ਵੀ ਤੇਜ਼ ਹੋਈ ਸੀ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਆਪਾਂ ਵੀ ਇਹ ਹੁਣ 5-7 ਦਿਨ ਵਾਹਿਗੁਰੂ ਆਪਾਂ ਨੂੰ ਕੰਮ ਕਰਨ ਲਈ ਦੇ ਦੇ, ਫਿਰ ਜਿੰਨੀ ਚਾਹੇ ਉਨਾ ਵੀ ਪਾ ਲੇ, ਕੋਈ ਕਿਸੇ ਦਾ ਜਿਹੜਾ ਐਡਾ ਨੁਕਸਾਨ ਨਹੀਂ ਹੋਣਾ। ਅਤੇ ਪਹਿਲਾਂ ਵੀ ਕਾਫੀ ਨੁਕਸਾਨ ਹੋਇਆ, ਸਬਜ਼ੀਆਂ ਦਾ ਨੁਕਸਾਨ ਹੋਇਆ, ਕਣਕਾਂ ਦਾ ਨੁਕਸਾਨ ਹੋਇਆ। ਉਹ ਨੁਕਸਾਨ ਜ਼ਿਮੀਂਦਾਰ ਰੋਥੇ ਜ਼ਿਮੀਂਦਾਰ ਜਿਹੜਾ ਦਬ ਜਾਂਦਾ ਜਦੋਂ ਪੱਕੀ ਫਸਲ ਦੇ ਉੱਪਰ ਕੋਈ ਗੜੇਮਾਰੀ ਜਾਂ ਅਣਹੋਣੀ ਵਾਪਰ ਜਾਂਦੀ ਹੈ।